ਸਤਿ ਸ਼੍ਰੀ ਅਕਾਲ ਜੀ। ਸ਼੍ਰੀਲੰਕਾ, ਬੰਗਲਾਦੇਸ਼ ਤੋਂ ਬਾਅਦ ਨੇਪਾਲ। ਨੇਪਾਲ ਦੇ ਵਿੱਚ ਲਗਾਤਾਰ ਜਿਹੜੀ ਸਥਿਤੀ ਆ ਉਹ ਹਿੰਸਾ ਵਾਲੀ ਬਣੀ ਹੋਈ ਹੈ। ਉੱਥੇ ਜਿਹੜੇ ਹੈਗੇ ਨੇ ਵਿਦਿਆਰਥੀ ਨੇ, ਨੌਜਵਾਨ ਵਰਗ ਹੈ, ਉਹਨਾਂ ਨੇ ਜਿਹੜਾ ਸਰਕਾਰ ਉਹਦਾ ਤਖਤਾ ਪਲਟ ਕਰਤਾ ਹੈ। ਇਹ ਜਿਹੀ ਹਿੰਸਾ ਜਿਹੜੀ ਭੜਕੀ ਹੈ ਉੱਥੇ, ਉਹ ਚਿੰਤਾ ਦਾ ਵਿਸ਼ਾ ਤਾਂ ਹੈ, ਜ਼ਰੂਰ ਹੈਗਾ, ਪਰ ਉਸ ਦੇ ਪਿੱਛੇ ਕਾਰਨ ਕੀ ਬਣੇ ਨੇ ਉਹ ਵੀ ਬਹੁਤ ਮਾਇਨੇ ਰੱਖਦਾ। ਜਦੋਂ ਜਿਹੜੇ ਹੈਗੇ ਨੇ ਲੀਡਰ ਆਪਣੇ ਆਪ ਨੂੰ ਜਦੋਂ ਵੋਟਾਂ ਮੰਗਣ ਆਉਂਦੇ ਨੇ, ਉਦੋਂ ਤਾਂ ਉਹ ਕਹਿੰਦੇ ਨੇ ਅਸੀਂ ਲੋਕਾਂ ਦੀ ਸੇਵਾ ਕਰਨੀ ਹੈ, ਤੇ ਜਦੋਂ ਉਹਨਾਂ ਦੇ ਹੱਥ 'ਚ ਸੱਤਾ ਆ ਜਾਂਦੀ ਹੈ ਤਾਂ ਉਹ ਕੁਝ ਹੋਰ ਹੀ ਹੋ ਜਾਂਦੇ ਨੇ। ਲੋਕਾਂ ਦੀ ਸੇਵਾ ਨਾਲੋਂ ਵੱਧ ਉਹ ਆਪਣੇ ਪਰਿਵਾਰ ਦੀ ਸੇਵਾ ਕਰਨ ਲੱਗ ਜਾਂਦੇ ਨੇ, ਆਪਣੀ ਸੇਵਾ ਕਰਨ ਲੱਗ ਜਾਂਦੇ ਨੇ। ਤੇ ਇਹੀ ਜਿਹੜਾ ਹੈਗਾ, ਇਸੇ ਚੀਜ਼ ਦੇ ਵਿਰੁੱਧ ਜਿਹੜਾ ਰੋਸ ਆ ਉਹ ਨੇਪਾਲ 'ਚ ਦੇਖਣ ਨੂੰ ਮਿਲ ਰਿਹਾ। ਇਹ ਜਿਹੜੀ ਚਿੰਗਾਰੀ ਆ ਇਹ ਹੁਣ ਲਾਂਬੂ ਬਣ ਕੇ ਭੜਕ ਉੱਠੀ ਆ। ਚਿੰਗਾਰੀ ਦੀ ਜਿਹੜੀ ਹੈਗੀ ਸ਼ੁਰੂਆਤ ਕਿੱਥੋਂ ਹੋਈ? ਸੋਸ਼ਲ ਮੀਡੀਆ ਨੂੰ ਬੈਨ ਕਰਨ ਤੋਂ, ਕਿਉਂਕਿ ਉੱਥੋਂ ਦੀ ਗਵਰਨਮੈਂਟ ਨੇ ਸੋਸ਼ਲ ਮੀਡੀਆ ਬੈਨ ਕਰਤਾ। ਈਵਨ ਕਿ ਫੇਸਬੁੱਕ ਅਕਾਊਂਟ ਵਗੈਰਾ ਛੱਡੋ ਤੁਸੀਂ, ਮਤਲਬ ਕਿ ਪੂਰੀ ਫੇਸਬੁੱਕ, ਇੰਸਟਾਗ੍ਰਾਮ ਹੀ ਉੱਥੇ ਬੈਨ ਹੋ ਗਿਆ। ਇਹਦੇ ਪਿੱਛੇ ਹੁਣ ਕਾਰਨ ਕੀ ਸੀ, ਕਿਉਂ ਬੈਨ ਕੀਤਾ ਗਿਆ? ਕਿਉਂਕਿ ਜਿਹੜੀ ਹੈਗੀ ਆ ਜਾਣਕਾਰੀਆਂ ਆ ਰਹੀਆਂ ਨੇਗੀਆਂ, ਉਹਨਾਂ ਦੇ ਅਕੋਰਡਿੰਗ ਜਿਹੜਾ ਉੱਥੇ ਸੋਸ਼ਲ ਮੀਡੀਆ ਸੀ, ਸੋਸ਼ਲ ਮੀਡੀਆ ਤੇ ਇੱਕ ਲਹਿਰ ਪੈਦਾ ਹੋ ਗਈ ਸੀ। ਲੋਕ, ਬੱਚਿਆਂ ਦੇ ਮਨ ਦੇ ਵਿੱਚ, ਵਿਦਿਆਰਥੀਆਂ ਦੇ ਮਨ ਦੇ ਵਿੱਚ ਇੱਕ ਰੋਸ ਪੈਦਾ ਹੋ ਗਿਆ ਸੀ ਕਿ ਜਿਹੜੇ ਲੀਡਰ ਨੇ, ਲੀਡਰਾਂ ਦੇ ਬੱਚੇ ਨੇ, ਜਿਹੜੀ ਪੂਰੀ ਲੌਬੀ ਆ ਉਹ ਭ੍ਰਿਸ਼ਟਾਚਾਰ 'ਚ ਗ੍ਰਸਤ ਆ, ਜਿਹਦੇ ਕਰਕੇ ਉਹ ਤਾਂ ਐਸ਼ ਪ੍ਰਸਤੀ ਦਾ ਜੀਵਨ ਜਿਹੜਾ ਹੈਗੇ ਨੇ ਜਿਉ ਰਹੇ ਨੇ, ਪਰ ਆਮ ਜਿਹੜੀ ਜਨਤਾ, ਆਮ ਲੋਕ ਨੇ ਉਹ ਬੇਰੁਜ਼ਗਾਰੀ ਤੇ ਗਰੀਬੀ ਵਿੱਚ ਡੁੱਬੇ ਹੋਏ ਨੇ। ਤੇ ਛੋਟੇ-ਛੋਟੇ ਕੰਮਾਂ ਲਈ ਉਹਨਾਂ ਨੂੰ ਇੱਧਰ ਉੱਧਰ, ਜਿਵੇਂ ਆਪਣੇ ਨੇਪਾਲੀ ਆਉਂਦੇ ਨੇ ਹਨਾ, ਉੱਥੇ ਜਾਣਾ ਪੈਂਦਾ ਉਹਨਾਂ ਨੂੰ। ਆਮ ਲੋਕ ਜਿਹੜੇ ਹੈਗੇ ਨੇ ਮਹਿੰਗਾਈ ਦੀ ਮਾਰ ਦੇ ਵਿੱਚ ਪਿਸ ਰਹੇ ਨੇ, ਗਰੀਬੀ ਦੇ ਵਿੱਚ ਪਿਸ ਰਹੇ ਨੇ। ਜਿੱਥੋਂ ਇਹ ਜਿਹੜੀ ਹੈਗੀ ਲਹਿਰ ਸਟਾਰਟ ਹੋਈ ਸੋਸ਼ਲ ਮੀਡੀਆ ਤੇ ਲੀਡਰਾਂ ਦੇ ਵਿਰੁੱਧ, ਉਹਨਾਂ ਦੇ ਭ੍ਰਿਸ਼ਟਾਚਾਰ ਦੇ ਵਿਰੁੱਧ, ਜਿਹਨੂੰ ਕਿ ਦਬਾਉਣ ਦੀ ਸਰਕਾਰ ਨੇ ਹਰ ਹੀਲੇ ਵਸੀਲੇ ਕੋਸ਼ਿਸ਼ ਕੀਤੀ ਤੇ ਲੋਕਾਂ ਦੇ ਅਕਾਊਂਟ ਬੰਦ ਕਰ ਦਿੱਤੇ ਗਏ। ਉਸ ਤੋਂ ਬਾਅਦ ਸੋਸ਼ਲ ਮੀਡੀਆ ਅਕਾਊਂਟ ਹੀ, ਸੋਸ਼ਲ ਮੀਡੀਆ ਹੀ ਬੰਦ ਕਰ ਦਿੱਤਾ ਗਿਆ, ਜਿਹਦੇ ਰੋਸ ਦੇ ਵਜੋਂ, ਜਿਹਦੀ ਵਿਰੋਧਤਾ ਦੇ ਵਿੱਚ ਜਿਹੜੇ ਹੈਗੇ ਨੇ ਰੋਸ ਪ੍ਰਦਰਸ਼ਨ ਸ਼ੁਰੂ ਹੋ ਗਏ, ਜਿਹੜੇ ਕਿ ਹਿੰਸਕ ਰੂਪ ਲੈ ਗਏ, ਜਿਹਨੂੰ ਕੰਟਰੋਲ ਕਰਨ ਦੇ ਲਈ ਉੱਥੇ ਗੋਲੇਬਾਰੀ ਵੀ ਕੀਤੀ ਫੌਜ ਨੇ, ਜਿਹਦੇ ਵਿੱਚ ਉੱਨੀ ਜਿਹੜੇ ਹੈਗੇ ਨੇ ਨੌਜਵਾਨ ਜਿਹੜੇ ਹੈਗੇ ਨੇ ਉਹ ਮਾਰੇ ਗਏ। ਉਸ ਤੋਂ ਬਾਅਦ ਜਿਹੜੀ ਇਹ ਹਿੰਸਾ ਉਹਨੇ ਵਿਕਰਾਲ ਰੂਪ ਲੈ ਲਿਆ। ਸੰਸਦ ਨੂੰ ਅੱਗ ਲਗਾਤੀ, ਸੁਪਰੀਮ ਕੋਰਟ ਵਗੈਰਾ ਉੱਥੋਂ ਦੀਆਂ ਜਿਹੜੀਆਂ ਸੰਸਥਾਵਾਂ ਨੇ ਉਹਨਾਂ ਨੂੰ ਅੱਗ ਲਗਾ ਦਿੱਤੀ ਗਈ। ਇਵਨ ਕਿ ਦੇਖੋ ਕਿ ਜਿਹੜੇ ਲੀਡਰ ਨੇ, ਮੰਤਰੀ ਹੈ, ਉਹ ਕਈ ਜਿਹੜੇ ਉਹਨਾਂ ਦੇ ਹੱਥੇ ਚੜ੍ਹ ਗਏ, ਜਿਹੜੇ ਤਾਂ ਭੱਜ ਗਏ, ਟਾਈਮ ਤੋਂ ਭੱਜ ਗਏ, ਜਿਹੜੇ ਹੱਥੇ ਚੜ੍ਹ ਗਏ ਉਹਨਾਂ ਨੂੰ ਨੰਗੇ ਕਰ ਕਰ ਵੀ, ਉਹਨਾਂ ਦੇ ਕੱਪੜੇ ਉਤਾਰ ਉਤਾਰ ਉਹਨਾਂ ਨੂੰ ਮੰਨ ਕੇ ਚਲੋ ਵੀ ਮਾਰਪੀਟ ਕੀਤੀ ਜਾ ਰਹੀ ਹੈ। ਇਹ ਇੱਕ ਲੋਕਤੰਤਰ ਲਈ ਬਹੁਤ ਮੰਦਭਾਗਾ, ਐਦਾਂ ਨਹੀਂ ਹੋਣਾ ਚਾਹੀਦਾ, ਇਹ ਸਹੀ ਨਹੀਂ। ਪਰ ਆਖਿਰਕਾਰ ਇਹਦੇ ਜਿਹੜੇ ਹੈਗੇ ਨੇ ਜਿਹੜੇ ਕਾਰਨ ਨੇ, ਉਹ ਕਾਰਨ ਵੀ ਤਾਂ ਪੈਦਾ ਹੋਣਾ ਇੱਕ ਜਿਹੜੇ ਹੈਗੇ ਲੋਕਤੰਤਰਿਕ ਜਿਹੜੀ ਸੀਗੀ ਲੋਕਾਂ ਦੀ ਉਹਨਾਂ ਦੇ ਅਧਿਕਾਰ ਸੀ, ਉਹਨਾਂ ਦਾ ਹਨਨ ਹੋਇਆ, ਠੀਕ ਹੈ, ਤਾਂ ਕਰਕੇ ਪੈਦਾ ਹੋਇਆ। ਜਿੱਥੇ ਵੀ ਲੋਕਤੰਤਰ ਨੂੰ ਇਹ ਜਿਹੜਾ ਹੈਗਾ, ਕਿਸੇ ਵੀ ਲੋਕ ਜਿਹੜੀ ਵੀ ਦੇਸ਼ ਵਿੱਚ ਲੋਕਤੰਤਰ ਹੈ, ਜੇ ਉਹਦੇ ਲਈ ਖਤਰਾ ਪੈਦਾ ਹੁੰਦਾ ਹੈ ਤਾਂ ਖਤਰੇ ਦੀ ਘੰਟੀ ਜੇ ਉਹਦੇ ਵੱਜਦੀ ਹੈ ਕਿਸੇ ਨਾ ਕਿਸੇ ਕਾਰਨਾਂ ਕਰਕੇ, ਉੱਥੇ ਲੋਕਤੰਤਰ ਨੂੰ ਕਿਸੇ ਚੀਜ਼ ਦਾ ਖਤਰਾ ਹੈ, ਤਾਂ ਅਸਲ ਦੇ ਵਿੱਚ ਉੱਥੇ ਇਹ ਚੀਜ਼ਾਂ ਜਿਹੜੀਆਂ ਵਾਪਰਨੀਆਂ ਨੇ ਇਹ ਸੁਭਾਵਿਕ ਹੋ ਜਾਂਦੀਆਂ ਨੇ, ਬਗਾਵਤਾਂ ਜਿਹੜੀਆਂ ਸੁਭਾਵਿਕ ਹੋ ਜਾਂਦੀਆਂ ਨੇ। ਇਸ ਲਈ ਜਿਹੜੇ ਹੋਰ ਦੇਸ਼ ਨੇ, ਹੋਰ ਲੀਡਰ ਨੇ, ਸੱਤਾਧਾਰੀ ਲੀਡਰ ਨੇ, ਉਹਨਾਂ ਨੂੰ ਇਹ ਸਮਝਣਾ ਸਭ ਤੋਂ ਵੱਧ ਜ਼ਰੂਰੀ ਆ ਕਿ ਲੋਕਾਂ ਦੀ ਜਿਹੜੀ ਆਵਾਜ਼ ਆ ਉਹਨਾਂ ਨੂੰ ਦਬਾਉਣਾ ਕਿੰਨਾ ਭਿਅੰਕਰ ਹੋ ਸਕਦਾ ਹੈ। ਕਿਉਂਕਿ ਜਿਹੜੇ ਲੋਕ ਨੇ ਨਾ, ਲੋਕ ਆਪਣੇ ਜਿਹੜੇ ਲੀਡਰ ਨੇ ਉਹ ਚੁਣਦੇ ਨੇ ਵੀ ਉਹ ਉਹਨਾਂ ਨੂੰ ਸਹੀ ਸਹੂਲਤਾਂ ਦੇਣਗੇ, ਤੇ ਪਰ ਉਹ ਕੀ ਕਰਦੇ ਨੇ, ਜਦੋਂ ਉਸ ਕੁਰਸੀ ਤੇ ਬੈਠ ਜਾਂਦੇ ਨੇ ਤਾਂ ਉਹ ਆਪਣੀ ਹੀ ਸਹੂਲਤਾਂ ਵੱਲ ਹੋ ਜਾਂਦੇ ਨੇ, ਉਹਨਾਂ ਨੂੰ ਲੋਕਾਂ ਦਾ ਕੋਈ ਖਿਆਲ ਨਹੀਂ ਰਹਿੰਦਾ। ਤੇ ਲੋਕ ਜਦੋਂ ਇਹ ਚੀਜ਼ਾਂ ਨੂੰ ਮੁੱਦਾ ਬਣਾਉਂਦੇ ਨੇ, ਕਿਉਂਕਿ ਅੱਜ ਕੱਲ੍ਹ ਜਿਹੜੀ ਸੋਸ਼ਲ ਮੀਡੀਆ ਉਹੀ ਮੇਨ ਆ, ਐਡੇ ਕੋਈ ਇਹ ਨਹੀਂ ਹੈਗਾ ਵੀ ਲੋਕ ਊਂ ਪ੍ਰਚਾਰ ਕਰਦੇ ਨੇ ਜਾਂ ਕੋਈ ਰੋਜ਼ ਹੀ ਰੈਲੀਆਂ ਹੋਈ ਜਾਂਦੀਆਂ ਨੇ। ਉਹਨਾਂ ਕੋਲ ਇੱਕੋ ਇੱਕ ਜਰੀਆ ਸੋਸ਼ਲ ਮੀਡੀਆ, ਜਿਹਦੇ ਵਿੱਚ ਉਹ ਆਪਣੇ ਜਿਹੜੇ ਮੁੱਦੇ ਨੂੰ ਉਠਾ ਸਕਦੇ ਨੇ, ਆਪਣਾ ਰੋਸ ਜ਼ਾਹਰ ਕਰ ਸਕਦੇ ਨੇ। ਜੇ ਉਸੇ ਚੀਜ਼ ਨੂੰ ਹੀ ਦਬਾਉਣਾ ਸ਼ੁਰੂ ਕਰਤਾ ਤਾਂ ਇਹ ਜਿਹੀਆਂ ਬਗਾਵਤਾਂ ਜਿਹੜੀਆਂ ਹੈਗੀਆਂ ਨੇ ਫਿਰ ਹੋਣ ਨੂੰ ਬਹੁਤਾ ਟਾਈਮ ਨਹੀਂ ਲੱਗਦਾ। ਇਹ ਚੀਜ਼ਾਂ ਤੋਂ ਸਿੱਖਣ ਦੀ ਜ਼ਰੂਰਤ ਹੈ ਇੱਕ ਚੰਗੇ ਲੋਕਤੰਤਰ ਨੂੰ ਤੇ ਹਰ ਇੱਕ ਲੀਡਰ ਨੂੰ ਜਿਹੜਾ ਇਹ ਕੋਸ਼ਿਸ਼ ਕਰਦਾ ਕਿ ਜਿਹੜੇ ਲੋਕ ਆ ਜਿਹੜੇ ਸੋਸ਼ਲ ਮੀਡੀਆ ਤੇ ਸੱਚ ਨਾ ਬੋਲਣ, ਲੋਕਾਂ ਤੱਕ ਸੱਚ ਨਾ ਪਹੁੰਚੇ, ਅਸੀਂ ਝੂਠ ਦਾ ਪ੍ਰਚਾਰ ਹੀ ਕਰਦੇ ਰਹੀਏ ਤੇ ਸੱਤਾ 'ਚ ਬਣੇ ਰਹੀਏ। ਇਹ ਜਿਹੜੀ ਸੱਤਾ ਹੈ ਇਹ ਹਮੇਸ਼ਾ ਕਿਤੇ ਨਹੀਂ ਰਹੀ। ਬੜੇ ਇੱਥੇ ਆ ਕੇ ਤੁਰ ਗਏ, ਚੰਗੇਜ਼ ਖਾਂ ਵਰਗਿਆਂ ਦੇ ਲੋਕ ਕਬਰਾਂ ਤੇ ਵੀ ਜੁੱਤੀਆਂ ਮਾਰਦੇ ਨੇ, ਅਕਬਰ ਦੀ ਕਬਰ ਪੱਟਣ ਨੂੰ ਤੁਰੇ ਫਿਰਦੇ ਨੇ, ਸੌਰੀ ਔਰੰਗਜ਼ੇਬ ਦੀ। ਤੇ ਇਹ ਜਿਹੇ ਜਿਹੜੇ ਲੋਕ ਨੇ ਜਿਨ੍ਹਾਂ ਨੇ ਮਨੁੱਖੀ ਅਧਿਕਾਰਾਂ ਦਾ ਉਹ ਕੀਤਾ, ਨੂੰ ਕੁਚਲਿਆ, ਲੋਕਾਂ ਦੀ ਸੁਤੰਤਰਤਾ ਨੂੰ ਕੁਚਲਿਆ, ਉਹ ਉਹਨਾਂ ਦਾ ਫਿਰ ਹਸ਼ਰ ਏਦਾਂ ਹੀ ਹੁੰਦਾ। ਸਿਕੰਦਰ ਵਰਗੇ ਇੱਥੇ ਰਾਜ ਕਰਕੇ ਚਲੇ ਗਏ, ਠੀਕ ਹੈ, ਰਿਹਾ ਇੱਥੇ ਕੋਈ ਨਹੀਂ। ਇਸ ਲਈ ਇਹ ਚੀਜ਼ਾਂ ਸਮਝਣ ਦੀ ਜ਼ਰੂਰਤ ਆ ਕਿ ਤੁਸੀਂ ਲੋਕ ਸੇਵਾ ਲਈ ਆਏ ਹੋ ਤੇ ਲੋਕ ਸੇਵਾ ਹੀ ਕਰੋ, ਨਾ ਕਿ ਜਿੱਥੇ ਤੁਸੀਂ ਗਲਤ ਹੋ ਉੱਥੇ ਆਪਣੀ ਜਿਹੜੀ ਕੋਈ ਤੁਹਾਡੀ ਕੋਈ ਮੁੱਦਾ ਉਠਾ ਰਿਹਾ ਕੋਈ ਸੋਸ਼ਲ ਮੀਡੀਆ, ਕਿਉਂਕਿ ਲੋਕ ਸੋਸ਼ਲ ਮੀਡੀਆ ਮੇਨ ਆ, ਤਾਂ ਉਹਦੇ ਤੇ ਉਠਾਊਗਾ। ਜੇ ਉਠਾ ਰਿਹਾ ਤਾਂ ਉਹਨੂੰ ਦਬਾਉਣ ਦੀ ਕੋਸ਼ਿਸ਼ ਨਾ ਕੀਤੀ ਜਾਵੇ, ਉਹਨੂੰ ਹੱਲ ਕਰਨ ਦੀ ਕੋਸ਼ਿਸ਼ ਕੀਤੀ ਜਾਵੇ। ਪਰ ਰਾਜਨੀਤੀ ਦਾ ਤਾਂ ਈਵਨ ਕਿ ਹੁਣ ਇੰਨਾ ਘਟੀਆ ਮਿਆਰ ਆ ਗਿਆ ਕਿ ਪੋਸਟਾਂ ਡਿਲੀਟ ਕਰਾਉਣ ਤੱਕ ਜਾਂਦੇ ਨੇ।
ਜੇ ਕੋਈ ਇਦਾਂ ਦੀ ਪੋਸਟ ਪੈਂਦੀ ਹੈ ਉਹਨਾਂ ਦੇ, ਮੰਨ ਕੇ ਚਲੋ ਵੀ ਉਹਨਾਂ ਦੇ ਹੱਕ 'ਚ ਨਹੀਂ ਹੈਗੀ, ਉਹ ਚਾਹੇ ਗਲਤ ਕਹਿੰਦੇ ਨੇ, ਸਹੀ ਕਰਦੇ ਨੇ, ਉਹਨਾਂ ਦੇ ਹੱਕ 'ਚ ਨਹੀਂ ਹੈਗੀ, ਤਾਂ ਉਹਨੂੰ ਡਿਲੀਟ ਕਰਾਉਣ ਤੱਕ ਜਾਂਦੇ ਨੇ। ਥਰਡ ਪਾਰਟੀ ਦੇ ਕਿਤੇ ਕਮੈਂਟ ਕਰ ਤਾਂ ਉਹ ਉਹ ਕਹਿ ਦਿੰਦੇ ਨੇ ਜੀ ਇਹ ਡਿਲੀਟ ਕਰੋ। ਤੇ ਇਹ ਜਿਹੜੀਆਂ ਚੀਜ਼ਾਂ ਨੇ, ਇਹ ਫਿਰ ਇੱਕ ਨਾ ਇੱਕ ਦਿਨ ਬਗਾਵਤ ਦੇ ਰੂਪ ਵਿੱਚ ਜਿਹੜੀਆਂ ਹੈਗੀਆਂ ਨੇ ਉਹ ਦੇਖਣ ਨੂੰ ਮਿਲਦੀਆਂ ਨੇ। ਅਕਸਰ ਇਹ ਚੀਜ਼ ਹੁੰਦੀ ਹੈ ਕਿ ਜਦੋਂ ਕਿਸੇ ਚੀਜ਼ ਨੂੰ ਦਬਾਇਆ ਜਾਂਦਾ, ਉਹ ਬਹੁਤਾ ਟਾਈਮ ਜਿਹੜਾ ਹੈ ਕਿਸੇ ਨੂੰ ਤੁਸੀਂ ਦਬਾ ਨਹੀਂ ਸਕਦੇ। ਉਹਦੇ ਵੀ ਇੱਕ ਮੰਨ ਕੇ ਚਲੋ ਸਹਿਣਸ਼ੀਲਤਾ ਦੀ ਇੱਕ ਹੱਦ ਹੁੰਦੀ ਆ, ਤੇ ਜਦੋਂ ਹੱਦ ਆਪਣੇ ਹੱਦ ਬੰਨੇ ਟੱਪ ਜਾਂਦੀ ਆ ਤਾਂ ਫਿਰ ਬਗਾਵਤ ਦਾ ਰੂਪ ਧਾਰਨ ਕਰ ਲੈਂਦੀ ਆ। ਔਰ ਬਗਾਵਤਾਂ ਕਈ ਵਾਰ ਇੰਨੀਆਂ ਜ਼ਿਆਦਾ ਵਿਕਰਾਲ ਹੋ ਜਾਂਦੀਆਂ ਨੇ ਕਿ ਉਹਨਾਂ ਨੂੰ ਫਿਰ ਕੰਟਰੋਲ ਕਰਨਾ ਮੁਸ਼ਕਲ ਹੋ ਜਾਂਦਾ ਹੈ। ਇਸ ਲਈ ਜ਼ਰੂਰਤ ਹੈ ਸਮੇਂ ਸਿਰ ਸਾਰਾ ਕੁਝ ਸਮਝਣ ਦੀ ਕਿ ਲੋਕ ਸੇਵਾ ਲਈ ਆਪਾਂ ਆਏ ਆ, ਲੋਕਤੰਤਰ ਲੋਕ ਸੇਵਾ ਲਈ ਹੁੰਦਾ, ਤੇ ਜੇ ਲੋਕ ਸੇਵਾ ਹੀ ਹੋਵੇ ਇੱਥੇ ਆਪਣਿਆਂ ਦੇ ਘਰਦਿਆਂ ਦੀ ਸੇਵਾ ਤੋਂ ਦੂਰ ਹਟ ਕੇ, ਤਾਂ ਜ਼ਿਆਦਾ ਵਧੀਆ ਹੋਊਗਾ। ਧੰਨਵਾਦ।